ਤੇ ਨਾਲੇ ਜਿਹੜੇ ਮੈਂ ਸਾਈਡਾਂ ਦੇ ਵਿੱਚ ਰੱਖੇ ਹੋਏ ਨੇ ਬੰਚ, ਉਹ ਵੀ ਤੁਸੀਂ ਵੇਖ ਸਕਦੇ ਹੋ। ਅੱਜ ਆਪਾਂ ਤੁਹਾਡੇ ਵਾਸਤੇ ਬ੍ਰਾਈਡਲ ਜਿਹੜੇ ਸੂਟ ਨੇ ਉਹ ਲੈ ਕੇ ਆਏ ਆ। ਕਿੰਨਾ ਸੋਹਣਾ ਦੁਪੱਟਾ ਹੈ, ਨਾਲੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗੀ ਜਾਂਦਾ ਹੈ। ਡਾਰਕ ਕਲੈਕਸ਼ਨ ਹੈ, ਡਾਰਕ ਬਲੂ ਕਲਰ ਹੈ, ਜਿਹੜਾ ਕਿ ਜਿਹੜਾ ਮਤਲਬ ਆਪਾਂ ਸੋਚਦੇ ਨਾ ਆਪਣੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਡਾਰਕ ਕਲਰ ਚੱਲਦੇ ਨੇ। ਜਿਹੜਾ ਵੀ ਤੁਸੀਂ ਆਪਣੇ ਸ਼ਾਪ ਦੇ ਵਿੱਚ ਰੱਖੋਗੇ ਨਾ, ਤੁਸੀਂ ਅੱਜ ਲੈ ਕੇ ਜਾਓਗੇ, ਕੱਲ ਹੀ ਸੈਲ ਹੋ ਜਾਣਾ ਹੈ ਜੀ। ਤੇ ਨਾਲੇ ਜਿਹੜਾ ਬਾਟਮ ਹੈ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ, ਮੈਚਿੰਗ ਦਾ ਇਹਦੇ ਵਿੱਚ ਬਾਟਮ ਮਿਲ ਜਾਂਦਾ ਤੁਹਾਨੂੰ ਸੇਮ ਕਲਰ ਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਸੁਨੈਨਾ ਅੱਜ ਤੁਹਾਨੂੰ ਫੇਰ ਲੈ ਕੇ ਆ ਗਿਆ ਜੀ ਅਜਮੇਰਾ ਫੈਸ਼ਨ ਦੇ ਵਿੱਚ। ਜੀ ਹਾਂ, ਅਜਮੇਰਾ ਫੈਸ਼ਨ ਸੂਰਤ ਦੀ ਨੰਬਰ ਇੱਕ ਸਭ ਤੋਂ ਵੱਡੀ ਮੈਨੂਫੈਕਚਰਿੰਗ ਕੰਪਨੀ। ਅੱਜ ਆਪਾਂ ਆਪਣੇ ਪੰਜਾਬ ਵਾਸਤੇ ਕੁਝ ਲੈ ਕੇ ਆਏ ਹਾਂ ਜੀ, ਇਹੋ ਜਿਹਾ ਕਲੈਕਸ਼ਨ ਜਿਹੜਾ ਤੁਸੀਂ ਸੋਚ ਰਹੇ ਹੋਵੋਗੇ ਕਿ ਤੁਸੀਂ ਕਦੋਂ ਦਿਖਾਓਗੇ ਕਦੋਂ ਦਿਖਾਓਗੇ, ਸੋਚਿਆ ਤਾਂ ਹੋਣਾ ਹੀ ਹੈ ਜੀ। ਬਿਲਕੁਲ ਇਹੋ ਜਿਹਾ ਕਲੈਕਸ਼ਨ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆ ਗਈ ਹਾਂ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਥੱਲੇ ਵੀ ਤੇ ਨਾਲੇ ਜਿਹੜੇ ਮੈਂ ਸਾਈਡਾਂ ਦੇ ਵਿੱਚ ਰੱਖੇ ਹੋਏ ਨੇ ਬੰਚ, ਉਹ ਵੀ ਤੁਸੀਂ ਵੇਖ ਸਕਦੇ ਹੋ। ਅੱਜ ਆਪਾਂ ਤੁਹਾਡੇ ਵਾਸਤੇ ਬ੍ਰਾਈਡਲ ਜਿਹੜੇ ਸੂਟ ਨੇ ਉਹ ਲੈ ਕੇ ਆਏ ਹਾਂ ਹੈਂਡ ਵਰਕ ਦੇ ਵਿੱਚ। ਜੀ ਹਾਂ, ਪਿਓਰ ਹੈਂਡ ਵਰਕ, ਕੰਪਲੀਟ ਤੇ ਹੈਂਡ ਵਰਕ ਹੀ ਹੈਗਾ ਜੀ, ਕੋਈ ਮਸ਼ੀਨ ਵਰਕ ਨਹੀਂ। ਇਹ ਸਾਰੇ ਕਲੈਕਸ਼ਨ ਜ਼ਿਆਦਾ ਕਰਕੇ ਆਪਾਂ ਵਿਆਹ ਦੇ ਸੀਜ਼ਨਾਂ ਦੇ ਵਿੱਚ ਹੀ ਰੱਖਦੇ ਹਾਂ। ਜੇ ਤੁਹਾਡੀ ਸ਼ਾਪ ਹੈ, ਤੁਸੀਂ ਘਰ ਤੋਂ ਕਰਨਾ ਚਾਹੁੰਦੇ ਹੋ ਬਿਜ਼ਨਸ, ਤਾਂ ਤੁਸੀਂ ਲੈ ਸਕਦੇ ਹੋ ਇਹੋ ਜਿਹੇ ਕਲੈਕਸ਼ਨ ਆਪਣੇ ਸ਼ਾਪ ਸ਼ੋਰੂਮ ਵਾਸਤੇ। ਜੀ ਹਾਂ, ਚਲ ਆਪਾਂ ਹੁਣ ਸਟਾਰਟ ਕਰਦੇ ਹਾਂ ਜੀ ਆਪਣਾ ਕਲੈਕਸ਼ਨ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਸਭ ਤੋਂ ਵਧੀਆ ਕਲੈਕਸ਼ਨ ਦਿਖਾਵਾਂਗੇ ਜੀ ਡਾਰਕ ਕਲਰ ਦਾ। ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਸੂਟ ਹੈ। ਆਹ ਵੇਖੋ ਜੀ, ਇਹ ਜਿਹੜਾ ਸੂਟ ਨੇ ਉਹ ਪੂਰਾ ਹੈਂਡਵਰਕ ਦਾ ਸੂਟ ਹੈ। ਨਾਲੇ ਜਿਹੜਾ ਤੁਸੀਂ ਥੱਲੇ ਬਾਰਡਰ ਵੇਖ ਸਕਦੇ ਹੋ, ਮਿਕਸ ਗੋਟਾ ਪੱਤੀ ਦੇ ਨਾਲ ਜਿਹੜਾ ਵਰਕ ਕੀਤਾ ਹੋਇਆ ਹੈ। ਇਹ ਜਿਹੜਾ ਤੁਸੀਂ ਵੇਖ ਰਹੇ ਹੋ ਨਾ, ਇਹ ਗੋਟਾ ਪੱਤੀ ਦਾ ਵਰਕ ਹੈਗਾ ਜੀ। ਜੀ ਹਾਂ, ਤੇ ਨਾਲੇ ਜਿਹੜੇ ਥੱਲੇ ਤੁਸੀਂ ਵੇਖ ਸਕਦੇ ਹੋ ਉਹ ਵੀ ਕਿੰਨੀ ਸੋਹਣੀ ਪਾਈਪਿੰਗ ਲੱਗੀ ਹੋਈ ਹੈ, ਜਰੀ ਦਾ ਵਰਕ ਵੀ ਨਾਲ ਹੀ ਕੀਤਾ ਹੋਇਆ ਹੈ। ਤੇ ਨਾਲੇ ਨਿੱਕੇ ਨਿੱਕੇ ਬੂਟਿਆਂ ਦੇ ਨਾਲ ਤੁਹਾਨੂੰ ਇੱਥੇ ਸਿਰੋਸਕੀ ਵਰਕ ਜਿਹਨੂੰ ਆਪਾਂ ਕਹਿ ਦਿੰਦੇ ਆ ਉਹ ਮਿਲ ਜਾਂਦਾ ਹੈ। ਜਿਹੜਾ ਇਹਦਾ ਬਾਟਮ ਹੈ ਸੇਮ ਇਸੇ ਤਰ੍ਹਾਂ ਦਾ ਹੀ ਹੈਗਾ ਜੀ। ਨਾਲੇ ਆਪਾਂ ਗੱਲ ਕਰਾਂ ਇਹਦੇ ਦੁਪੱਟੇ ਦੀ, ਫੁੱਲ ਹੈਂਡਵਰਕ ਦਾ ਬਨਾਰਸੀ ਕਨਸੈਪਟ ਦਾ ਦੁਪੱਟਾ ਹੈਗਾ ਜੀ। ਆਹ ਵੇਖੋ, ਆਹ ਵੇਖੋ ਕਿੰਨਾ ਸੋਹਣਾ ਦੁਪੱਟਾ ਹੈ। ਨਾਲੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗੀ ਜਾਂਦਾ ਹੈ। ਸਾਈਡਾਂ ਤੇ ਤੁਸੀਂ ਵਰਕ ਵੀ ਵੇਖ ਸਕਦੇ ਹੋ, ਪੂਰੇ ਤੇ ਕਿੰਨਾ ਸੋਹਣਾ ਵਰਕ ਕੀਤਾ ਹੋਇਆ ਹੈ। ਡਿਜ਼ਾਈਨ ਤੁਸੀਂ ਵੇਖ ਸਕਦੇ ਹੋ, ਬਨਾਰਸੀ ਕਨਸੈਪਟ ਦਾ ਡਿਜ਼ਾਈਨ ਹੈਗਾ। ਹੈਂਡਵਰਕ ਵੀ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਸਟੋਨ ਦੇ ਨਾਲ ਹੈਂਡਵਰਕ ਕੀਤਾ ਹੋਇਆ ਹੈ। ਇਹ ਸਾਰੇ ਕਲੈਕਸ਼ਨ, ਇੰਨੇ ਜਿਹੜੇ ਵੀ ਕਲੈਕਸ਼ਨ ਆਪਾਂ ਤੁਹਾਨੂੰ ਦਿਖਾਵਾਂਗੇ, ਜੇ ਤੁਹਾਨੂੰ ਕੋਈ ਵੀ ਕਲੈਕਸ਼ਨ ਪਸੰਦ ਆਵੇ ਤੁਸੀਂ ਸਕਰੀਨਸ਼ਾਟ ਲੈ ਕੇ ਜਿਹੜੇ ਸਕਰੀਨ ਤੇ ਨੰਬਰ ਚੱਲੀ ਜਾਂਦੇ ਨੇ ਉਹਦੇ ਤੇ ਤੁਸੀਂ ਭੇਜ ਸਕਦੇ ਹੋ। ਤੇ ਨਾਲੇ ਤੁਹਾਨੂੰ ਜਿਹੜੇ ਵੀ ਪ੍ਰਾਈਸ ਜਾਣਨਾ ਹੋਵੇ ਜਾਂ ਹੋਰ ਕੋਈ ਡਿਟੇਲ ਚਾਹੀਦੀ ਹੋਵੇ ਉਹ ਵੀ ਤੁਸੀਂ ਇੱਥੇ ਲੈ ਸਕਦੇ ਹੋ। ਠੀਕ ਹੈ ਜੀ, ਚਲੋ ਹੁਣ ਆਪਾਂ ਇੱਕ ਹੋਰ ਤੁਹਾਨੂੰ ਕਲਰ ਦਿਖਾ ਦਿੰਨੇ ਆ।
ਆਪਾਂ ਕਈ ਵਾਰੀ ਹੁੰਦਾ ਹੈ ਨਾ ਕਿ ਆਪਣੇ ਕੋਲ ਕੁੜੀਆਂ ਆਉਂਦੀਆਂ ਨੇ ਕਿ ਸਾਨੂੰ ਹਲਦੀ ਵਾਸਤੇ, ਮਹਿੰਦੀ ਵਾਸਤੇ ਸੂਟ ਦੇ ਦਿਓ ਜੀ, ਬ੍ਰਾਈਡਲ ਸੂਟ ਦੇ ਦਿਓ। ਆਹ ਲੈ ਕੇ ਆਏ ਜੀ ਆਪਾਂ ਤੁਹਾਡੇ ਵਾਸਤੇ। ਆਹ ਵੇਖੋ, ਇਹ ਪੂਰਾ ਮਤਲਬ ਯੈਲੋ ਕਲਰ ਦਾ ਕਨਸੈਪਟ ਹੈਗਾ ਜੀ। ਪੂਰਾ ਯੈਲੋ ਕਲਰ ਦੇ ਉੱਤੇ ਤੁਸੀਂ ਵੇਖ ਸਕਦੇ ਹੋ ਜਰੀ ਦਾ ਵਰਕ ਕੀਤਾ ਹੋਇਆ ਹੈ। ਨਾਲੇ ਮੈਂ ਹੈਂਡ ਵਰਕ ਦੀ ਗੱਲ ਕਰਾਂ, ਉਹ ਵੀ ਤੁਸੀਂ ਵੇਖ ਸਕਦੇ ਹੋ, ਸਟੋਨ ਦੇ ਨਾਲ ਕਿੰਨਾ ਸੋਹਣਾ ਹੈਂਡ ਵਰਕ ਹੈ। ਇਹੋ ਜਿਹੇ ਕਲਰ ਆਪਾਂ ਵਿਆਹਾਂ ਦੇ ਵਿੱਚ ਲੈਂਦੇ ਆ ਕਦੋਂ? ਜਦੋਂ ਆਪਾਂ ਨੂੰ ਪਤਾ ਹੋਵੇ ਕਿ ਆਪਣੇ ਹਲਦੀ ਹੈ ਜੀ, ਹਾਂਜੀ, ਹਲਦੀ ਦੀ ਰਸਮ ਹੈ। ਉਹਦੇ ਵਿੱਚ ਵੀ ਅੱਜ ਕੱਲ੍ਹ ਟ੍ਰੈਂਡ ਚੱਲੀ ਜਾਂਦਾ ਹੈ ਜਿਹੜਾ ਕਿ ਸਾਰੀਆਂ, ਕੇਵਲ ਉਹ ਨਹੀਂ ਜਿਹੜੀ ਬ੍ਰਾਈਡਲ ਹੋਊਗੀ, ਬ੍ਰਾਈਡ ਦੇ ਇਲਾਵਾ ਵੀ ਹੋਰ ਜਿਹੜੀ ਕੁੜੀਆਂ ਹੁੰਦੀਆਂ ਨੇ, ਹੋਰ ਜਿਹੜੇ ਫੈਮਿਲੀ ਮੈਂਬਰ ਹੁੰਦੇ ਨੇ, ਉਹ ਵੀ ਸਾਰੇ ਮੈਚਿੰਗ ਕਰਕੇ ਹੀ ਡਰੈਸ ਪਾਉਂਦੇ ਨੇ। ਤਾਂ ਇਹੋ ਜਿਹੇ ਕਲੈਕਸ਼ਨ ਤੁਸੀਂ ਆਪਣੀ ਸ਼ਾਪ ਵਾਸਤੇ ਵੀ ਲੈ ਸਕਦੇ ਹੋ। ਠੀਕ ਹੈ ਜੀ। ਇਹਦਾ ਦੁਪੱਟਾ ਹੀ ਮੈਂ ਤੁਹਾਨੂੰ ਦਿਖਾ ਦਿੰਨੀ ਆ, ਉਹ ਵੀ ਤੁਸੀਂ ਵੇਖ ਸਕਦੇ ਹੋ, ਪੂਰਾ ਹੈਂਡਵਰਕ ਦਾ ਦੁਪੱਟਾ ਹੈਗਾ ਜੀ। ਵਾਓ, ਕਿੰਨਾ ਸੋਹਣਾ ਹੈ। ਤੇ ਜਿਹੜਾ ਇਹ ਫੈਬਰਿਕ ਹੈ, ਉਹ ਤਾਂ ਤੁਹਾਨੂੰ ਮੈਂ ਕੀ ਹੀ ਦੱਸਾਂ, ਸ਼ਿਫੋਨ ਦਾ ਜਿਹੜਾ ਫੈਬਰਿਕ ਦਿੱਤਾ ਹੋਇਆ ਹੈ ਤੁਹਾਨੂੰ। ਇਹ ਆ ਵੇਖੋ, ਫੁੱਲ ਲੈਂਥ ਦਾ, ਫੁੱਲ ਸਾਈਜ਼ ਦਾ ਦੁਪੱਟਾ ਹੈਗਾ ਜੀ। ਕੰਪਲੀਟ ਬਾਰਡਰ ਤੇ ਤੁਸੀਂ ਵੇਖ ਸਕਦੇ ਹੋ, ਹੈਂਡਵਰਕ ਕੰਪਲੀਟ ਬਾਰਡਰ ਤੇ ਕੀਤਾ ਹੋਇਆ। ਐਵੇਂ ਨਹੀਂ ਕਿ ਅਸੀਂ ਅੱਗੇ ਦਿੱਤਾ ਹੈ, ਥੱਲੇ ਨਹੀਂ ਦਿੱਤਾ ਜੀ, ਨਹੀਂ ਜੀ, ਪੂਰੇ ਬਾਰਡਰ ਤੇ। ਤੇ ਪੂਰੇ ਬਾਰਡਰ ਤੇ ਹੈਂਡਵਰਕ ਦੇ ਨਾਲ ਨਾਲ ਤੁਹਾਨੂੰ ਮਿਲ ਜਾਂਦੀ ਹੈ ਸਟੋਨ ਵਰਕ। ਪਿਓਰ ਸ਼ਿਫੋਨ ਦਾ ਦੁਪੱਟਾ ਮਿਲ ਜਾਂਦਾ ਹੈ ਜੀ ਤੁਹਾਨੂੰ, ਇਹਦੇ ਨਾਲ ਕੰਪਲੀਟ ਸੂਟ ਮਿਲ ਜਾਂਦਾ ਹੈ ਪੂਰੇ ਬਾਟਮ ਦੇ ਨਾਲ। ਤੇ ਇਹਦੇ ਨਾਲ ਤੁਹਾਨੂੰ ਇੱਕ ਹੋਰ ਕਲੈਕਸ਼ਨ ਦਿਖਾਵਾਂਗੇ। ਤੇ ਨਾਲੇ ਜੇ ਤੁਸੀਂ ਇਹ ਸਾਰੇ ਕਲੈਕਸ਼ਨ ਲੈਣਾ ਚਾਹੁੰਦੇ ਹੋ ਆਪਣੀ ਸ਼ਾਪ ਵਾਸਤੇ, ਤੁਸੀਂ ਵਿਜ਼ਿਟ ਕਰ ਸਕਦੇ ਹੋ ਜੀ ਅਜਮੇਰਾ ਫੈਸ਼ਨ। ਜੀ ਹਾਂ, ਅਜਮੇਰਾ ਫੈਸ਼ਨ। ਹੁਣ ਤੁਸੀਂ ਕਹੋਗੇ ਜੀ ਅਜਮੇਰਾ ਫੈਸ਼ਨ ਕਿੱਥੇ ਹੈ? ਕਈ ਜਿਹੜੇ ਆਪਣੇ ਫਸਟ ਟਾਈਮ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਮੈਂ ਦੱਸ ਦਿੰਨੀ ਆ ਜੀ, ਅਜਮੇਰਾ ਫੈਸ਼ਨ ਹੈਗਾ ਜੀ ਆਪਣਾ ਸੂਰਤ ਦੇ ਵਿੱਚ, ਜਿੱਥੇ ਕਿ ਤੁਸੀਂ ਜਾਣਦੇ ਹੋ ਸੂਰਤ ਰੇਲਵੇ ਸਟੇਸ਼ਨ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੈਗਾ ਜੀ Ajmera fashion, Raghukul textile market ਦੇ ਵਿੱਚ। ਤੁਹਾਨੂੰ ਆਉਣਾ ਤਿੰਨ ਨੰਬਰ ਗੇਟ ਦੇ ਜ਼ਰੀਏ, ਪੰਜਾਹ ਨੰਬਰ ਦੀ ਲਿਫਟ ਤੋਂ ਥਰਡ ਫਲੋਰ ਦੇ ਉੱਤੇ, ਜਿੱਥੇ ਤੁਹਾਨੂੰ ਮਿਲ ਜਾਊਗਾ ਅਜਮੇਰਾ ਫੈਸ਼ਨ ਦਾ ਰਿਸੈਪਸ਼ਨ। ਜਿਹੜੇ ਵੀ ਗੱਲ ਤੁਸੀਂ ਪੁੱਛਣਾ ਚਾਹੁੰਦੇ ਹੋ, ਤੁਸੀਂ ਪੁੱਛ ਸਕਦੇ ਹੋ। ਜਿਹੜੇ ਪ੍ਰੋਡਕਟ ਦੇ ਬਾਰੇ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੈ, ਉਹ ਤੁਹਾਨੂੰ ਉੱਥੇ ਤੁਹਾਡੀ ਲੈਂਗੁਏਜ ਦੇ, ਜਿਹੜੀ ਲੈਂਗੁਏਜ ਤੁਸੀਂ ਪ੍ਰੈਫਰ ਕਰਦੇ ਹੋ, ਉਸੇ ਲੈਂਗੁਏਜ ਤੇ ਤੁਹਾਨੂੰ ਸੇਲਸ ਟੀਮ ਮਿਲਵਾ ਦੇਣਗੇ। ਚਲੋ ਹੁਣ ਇੱਕ ਹੋਰ ਕਲੈਕਸ਼ਨ ਦੇਖ ਲੈਣੇ ਆ ਜੀ। ਡਾਰਕ ਕਲੈਕਸ਼ਨ ਹੈ, ਡਾਰਕ ਬਲੂ ਕਲਰ ਹੈ, ਜਿਹੜਾ ਕਿ ਜਿਹੜਾ ਮਤਲਬ ਆਪਾਂ ਸੋਚਦੇ ਨੇ ਆਪਣੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਡਾਰਕ ਕਲਰ ਚੱਲਦੇ ਨੇ, ਉਹਨਾਂ ਦੇ ਵਿੱਚ ਵੀ ਇਹਦੇ ਤੁਸੀਂ ਬਾਰਡਰ ਵੇਖ ਰਹੇ ਹੋ, ਜ਼ਿਗਜ਼ੈਗ ਟਾਈਪ ਪੈਟਰਨ ਦਾ ਬਾਰਡਰ ਹੈਗਾ ਜੀ। ਨਾਲੇ ਨਿੱਕੇ ਨਿੱਕੇ ਬੂਟੀਆਂ ਦਾ ਵੀ ਹੈਂਡਵਰਕ ਕੀਤਾ ਹੋਇਆ ਹੈ ਇਹ। ਨਾਲੇ ਸਲੀਵਸ ਦੇ ਉੱਤੇ ਵੀ ਤੁਹਾਨੂੰ ਵਰਕ ਮਿਲ ਜਾਂਦਾ ਹੈ। ਇਹ ਜਿਹੜਾ ਸਾਈਡਾਂ ਦੇ ਵਿੱਚ ਬਾਰਡਰ ਦਿੱਤਾ ਹੋਇਆ ਹੈ, ਸਲੀਵਸ ਦੇ ਲਈ ਬਾਰਡਰ ਦਿੱਤਾ ਹੋਇਆ ਹੈ। ਠੀਕ ਹੈ ਜੀ। ਇਸ ਟਾਈਪ ਦਾ ਜਿਹੜਾ ਬਾਟਮ ਹੈ, ਉਹ ਵੀ ਸੇਮ ਤੁਹਾਨੂੰ ਇਸ ਦਾ ਹੀ ਬਾਟਮ ਮਿਲ ਜਾਂਦਾ ਹੈ, ਫੁੱਲ ਟੌਪ ਤੇ ਬਾਟਮ ਸੇਮ ਕਲਰ ਦਾ। ਤੇ ਨਾਲੇ ਜਿਹੜੇ ਦੁਪੱਟੇ ਦੀ ਮੈਂ ਗੱਲ ਕਰਾਂ ਤਾਂ ਉਹ ਵੀ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਦੁਪੱਟਾ ਹੈ। ਮੈਂ ਉਹ ਵੀ ਤੁਹਾਨੂੰ ਦਿਖਾ ਦਿੰਨੀ ਆ ਜੀ, ਫੁੱਲ ਦੁਪੱਟਾ ਆਹ ਵੇਖੋ ਜੀ, ਵੇਖ ਰਹੇ ਹੋ ਤੁਸੀਂ, ਪੂਰੇ ਦੁਪੱਟੇ ਦੇ ਉੱਤੇ ਵੀ ਤੁਹਾਨੂੰ ਐਵੇਂ ਲੱਗਦਾ ਹੈ ਕਿ ਜਿਵੇਂ ਕਿ ਮਤਲਬ ਆਪਾਂ ਸੋਚ ਸਕਦੇ ਨਾ ਕਿ ਫੁਰਸਤ ਦੇ ਨਾਲ ਇਸ ਦੁਪੱਟੇ ਨੇ ਕਿਸੇ ਨੇ ਬਣਾਇਆ ਹੋਣਾ ਹੈ ਬਹਿ ਕੇ, ਉਸੇ ਟਾਈਪ ਦਾ ਪੂਰਾ। ਦੇਖੋ ਕਿੰਨਾ ਸੋਹਣਾ ਵਰਕ ਹੈ, ਸਟੋਨ ਵਰਕ ਹੈ, ਕਢਾਈ ਕੀਤੀ ਹੋਈ ਹੈ ਇਹਦੇ ਤੇ ਕਿੰਨੀ ਸੋਹਣੀ। ਪੂਰੇ ਐਵੇਂ ਨਹੀਂ ਕਿ ਸਿਰਫ ਸਿੰਗਲ ਕਿਸੇ ਤੁਹਾਨੂੰ ਥੱਲੇ ਬੁੱਟੀਆਂ, ਨਹੀਂ ਜੀ, ਪੂਰੇ ਦੁਪੱਟੇ ਤੇ ਤੁਹਾਨੂੰ ਕਢਾਈ ਮਿਲ ਜਾਂਦੀ ਹੈ, ਪੂਰੇ ਦੁਪੱਟੇ ਤੁਹਾਨੂੰ ਵਰਕ ਮਿਲ ਜਾਂਦਾ ਹੈ। ਜੀ ਹਾਂ, ਐਸੇ ਟਾਈਪ ਦੇ ਹੋਰ ਕਲੈਕਸ਼ਨ, ਇਹਦੇ ਵਿੱਚ ਤੁਹਾਨੂੰ ਹੋਰ ਕਲਰ ਮਿਲ ਜਾਣਗੇ ਤੇ ਉਹਦੇ ਵਿੱਚ ਤੁਹਾਨੂੰ ਹੋਰ ਪੀਸ ਮਿਲ ਜਾਣਗੇ ਜਿਹੜੇ ਵੱਖ-ਵੱਖ ਕਲਰ ਦਿੰਦੇ ਨੇ। ਚਾਰ ਫੋਰ ਪੀਸਾਂ ਦਾ ਸੈੱਟ ਮਿਲ ਜਾਂਦਾ ਹੈ ਤੁਹਾਨੂੰ, ਫਾਈਵ ਪੀਸਾਂ ਦਾ ਸੈੱਟ ਮਿਲ ਜਾਂਦਾ ਹੈ। ਐਸੇ ਨਾਲ ਹੀ ਮੈਂ ਤੁਹਾਨੂੰ ਇੱਕ ਹੋਰ ਕਲੈਕਸ਼ਨ ਦਿਖਾ ਦਿੰਦੀ ਹਾਂ ਜੀ ਆਪਣਾ, ਜਿਹੜਾ ਮਸਲੀਨ ਦੇ ਉੱਤੇ ਮਿਲਦਾ ਹੈ। ਜੀ ਹਾਂ, ਮਸਲੀਨ ਵਾਹਵਾ ਚੱਲੀ ਜਾਂਦਾ ਹੈ ਅੱਜਕੱਲ੍ਹ। ਇਹ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਨੈਕ ਹੈ। ਵਾਓ, ਇਹੋ ਜਿਹੇ ਡਿਜ਼ਾਈਨ ਕਿਤੇ ਨਹੀਂ ਮਿਲਣੇ ਜੀ। ਆਪਾਂ ਜਿਹੜਾ ਲੇਟੈਸਟ ਕਲੈਕਸ਼ਨ ਆਪਾਂ ਰੱਖਦੇ ਆ ਨਾ, ਉਹ ਤੁਹਾਨੂੰ ਕਿਤੇ ਨਹੀਂ ਮਿਲਣਾ, ਸਿਰਫ ਔਰ ਸਿਰਫ ਤੁਹਾਨੂੰ ਅਜਮੇਰਾ ਫੈਸ਼ਨ ਦੇ ਵਿੱਚ ਹੀ ਮਿਲੂਗਾ। ਤੁਸੀਂ ਇਹਦਾ ਹੈਂਡਵਰਕ ਵੇਖ ਰਹੇ ਹੋ ਤੇ ਨਾਲੇ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੇ ਆ ਜੀ, ਤੁਸੀਂ ਇੱਕ ਵਾਰੀ ਜ਼ੂਮ ਕਰਕੇ ਤੁਹਾਨੂੰ ਦਿਖਾਈ ਦਿੰਦੇ ਆ। ਇਹਦੇ ਤੁਸੀਂ ਵੇਖ ਸਕਦੇ ਹੋ ਕਿੰਨਾ ਪ੍ਰਿੰਟਿੰਗ ਕੀਤੀ ਹੋਈ ਹੈ, ਨਾਲੇ ਮਤਲਬ ਸੋਹਣਾ ਪ੍ਰਿੰਟ ਲੱਗੀ ਜਾਂਦਾ ਹੈ, ਉਹ ਵੀ ਕਿਹੜਾ ਫੈਬਰਿਕ ਦੇ ਉੱਤੇ ਹੀ ਉਸੇ ਕਲਰ ਦਾ ਪ੍ਰਿੰਟ ਹੈ, ਜਿਹੜਾ ਤੁਹਾਨੂੰ ਮਤਲਬ ਇੰਨਾ ਗਾਰਲਿਸ਼ ਲੁੱਕ ਦਿੰਦਾ ਹੈ ਨਾ ਇਸ ਸੂਟ ਨੂੰ। ਜਿਹੜਾ ਵੀ ਤੁਸੀਂ ਆਪਣੇ ਸ਼ਾਪ ਦੇ ਵਿੱਚ ਰੱਖੋਗੇ ਨਾ, ਤੁਸੀਂ ਅੱਜ ਲੈ ਕੇ ਜਾਓਗੇ, ਕੱਲ੍ਹ ਹੀ ਸੈਲ ਹੋ ਜਾਣਾ ਹੈ ਜੀ। ਤੇ ਨਾਲੇ ਜਿਹੜਾ ਬਾਟਮ ਹੈ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ, ਮੈਚਿੰਗ ਦਾ ਇਹਦੇ ਵਿੱਚ ਬਾਟਮ ਮਿਲ ਜਾਂਦਾ ਤੁਹਾਨੂੰ ਸੇਮ ਕਲਰ ਦਾ। ਤੇ ਨਾਲੇ ਦੁਪੱਟੇ ਦੀ ਮੈਂ ਗੱਲ ਕਰਾਂ ਤਾਂ ਦੁਪੱਟਾ ਵੀ ਤੁਸੀਂ ਵੇਖ ਸਕਦੇ ਹੋ, ਪ੍ਰਿੰਟਡ ਦੁਪੱਟਾ ਹੈਗਾ ਜੀ। ਤੇ ਨਾਲੇ ਜਿਹੜਾ ਬਾਰਡਰ ਹੈ ਉਹਦੇ ਵਿੱਚ ਤੁਹਾਨੂੰ ਮਿਲ ਜਾਂਦੀ ਹੈ ਜੀ ਸੀਕੁਐਂਸ ਵਰਕ ਦੇ ਨਾਲ ਕਢਾਈ ਕੀਤੀ ਹੋਈ ਆ। ਆ ਵੀ ਤੁਸੀਂ ਵੇਖ ਸਕਦੇ ਹੋ। ਆ ਵੇਖੋ, ਮੈਂ ਤੁਹਾਨੂੰ ਦਿਖਾਈ ਦਿੰਨੀ ਆ ਜੀ। ਆ ਵੇਖੋ, ਆ ਜਿਹੜਾ ਬਾਰਡਰ ਹੈ, ਆ ਵੇਖੋ ਕਟ ਵਰਕ ਦਾ ਬਾਰਡਰ ਹੈਗਾ, ਪੂਰਾ ਕਢਾਈ ਕੀਤੀ ਹੋਈ, ਨਾਲੇ ਇਹਦੇ ਉੱਤੇ ਸੀਕੁਐਂਸ ਵਰਕ ਕੀਤਾ ਹੋਇਆ ਹੈ। ਤੇ ਨਾਲੇ ਜਿਹੜੇ ਇਹਦੇ ਮੈਂ ਸਾਈਡਾਂ ਦੀ ਮੈਂ ਗੱਲ ਕਰਾਂ, ਤੁਸੀਂ ਆ ਵੀ ਵੇਖ ਸਕਦੇ ਹੋ ਜਿਹੜੇ ਮੋਤੀਆਂ ਦੀ ਕਿੰਨੀ ਸੋਹਣੀ ਲਟਕਣ ਲੱਗੀ ਹੋਈ ਹੈ। ਜੀ ਹਾਂ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਕੀਤਾ ਹੋਇਆ ਹੈ। ਇਸ ਦੇ ਵਿੱਚ ਵੀ ਤੁਹਾਨੂੰ ਹੋਰ ਕਲਰ ਆਪਸ਼ਨ ਮਿਲ ਜਾਂਦੇ ਨੇ। ਜੇ ਤੁਸੀਂ ਇਹ ਬੰਚ ਲੈਣਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਵੀ ਤੁਹਾਨੂੰ ਹੋਰ ਕਲਰ ਵੇਰੀਐਂਟ ਮਿਲ ਜਾਣਗੇ। ਨਾਲੇ ਇੱਕ ਤੁਹਾਨੂੰ ਇੱਕ ਹੋਰ ਪੀਸ ਦਿਖਾ ਦਿੰਦੇ ਆ ਜੀ ਆਪਾਂ, ਆ ਵੀ ਤੁਸੀਂ ਵੇਖ ਸਕਦੇ ਹੋ। ਆ ਵੇਖੋ, ਆ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਜਿਹੜਾ ਤੁਸੀਂ ਵੇਖ ਸਕਦੇ ਹੋ। ਇਸ ਡਿਜ਼ਾਈਨ ਦੇ ਉੱਤੇ ਵੀ ਤੁਹਾਨੂੰ ਨੈਕ ਤੇ ਕਿੰਨਾ ਸੋਹਣਾ ਵਰਕ ਮਿਲ ਜਾਂਦਾ ਹੈ। ਇਸ ਤੋਂ ਪਹਿਲਾਂ ਆਪਾਂ ਜਿਹੜੇ ਵੀ ਕਲੈਕਸ਼ਨ ਵੇਖੇ ਸੀਗੇ ਉਹ ਪੂਰੇ ਕਢਾਈ ਦੇ ਕਲੈਕਸ਼ਨ ਤੇ, ਹੁਣ ਆਪਾਂ ਤੁਹਾਨੂੰ ਨੈਕ ਵਰਕ ਦੇ ਕਲੈਕਸ਼ਨ ਦਿਖਾਏ ਜਿਹਦੇ ਤੇ ਸਿਰਫ ਨੈਕ ਦੇ ਉੱਤੇ ਵਰਕ ਕੀਤਾ ਹੋਇਆ ਹੈ। ਨਾਲੇ ਬਾਟਮ ਦੀ ਮੈਂ ਗੱਲ ਕਰਾਂ, ਸੇਮ ਇਸੇ ਕਲਰ ਦਾ ਤੁਹਾਨੂੰ ਬਾਟਮ ਮਿਲ ਜਾਂਦਾ ਹੈ। ਤੇ ਨਾਲੇ ਦੁਪੱਟਾ ਜੇ ਆਪਾਂ ਵੇਖ ਲੈਂਦੇ ਆ, ਆਹ ਵੇਖੋ ਜੀ ਦੁਪੱਟਾ, ਦੁਪੱਟੇ ਦੇ ਵੀ ਸਾਈਡਾਂ ਤੇ ਕਿੰਨਾ ਸੋਹਣਾ ਬਾਰਡਰ ਲੱਗਿਆ ਹੋਇਆ ਹੈ। ਨਾਲੇ ਇਹਦੇ ਤੇ ਵੀ ਤੁਹਾਨੂੰ ਸਟੋਨ ਵਰਕ ਮਿਲ ਜਾਂਦਾ ਹੈ। ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ ਜੀ, ਫੁੱਲ ਲੈਂਥ ਦਾ ਦੁਪੱਟਾ ਹੈ। ਇਸ ਦੇ ਵਿੱਚ ਤੁਹਾਨੂੰ ਹੋਰ ਕਲਰ ਵੇਰੀਐਂਟ ਮਿਲ ਜਾਣਗੇ। ਐਵੇਂ ਹੀ ਤੁਹਾਨੂੰ ਮੈਂ ਇੱਕ ਹੋਰ ਪੀਸ ਦਿਖਾ ਦਿੰਦੇ ਆ ਜੀ। ਆਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਦੇ ਤੁਹਾਨੂੰ ਬੰਚ ਮਿਲ ਜਾਂਦੇ ਨੇ। ਇਹਦੇ ਵਿੱਚ ਤੁਹਾਨੂੰ ਕਿੰਨੇ ਸੈੱਟ ਦਿਖ ਜਾਂਦੇ? ਤਿੰਨ ਸੈੱਟ, ਇੱਕ ਦੋ ਤਿੰਨ। ਜੀ ਹਾਂ, ਤਿੰਨ ਪੀਸਾਂ ਦਾ ਇਹ ਸੈੱਟ ਹੈਗਾ ਜੀ। ਇਹਦੇ ਨਾਲ ਇੱਕ ਹੋਰ ਬੰਚ ਤੁਹਾਨੂੰ ਦਿਖਾਵਾਂਗੇ। ਇਹਦਾ ਆਪਾਂ ਸੂਟ ਵੇਖ ਲਿਆ ਸੀ ਯੈਲੋ ਕਲਰ ਦਾ, ਉਹਦੇ ਵਿੱਚ ਤੁਹਾਨੂੰ ਇਹ ਚਾਰ ਹੋਰ ਕਲਰ ਮਿਲ ਜਾਂਦੇ ਨੇ। ਇਸ ਕਰਕੇ ਤੁਹਾਨੂੰ ਜਿਹੜੇ ਵੀ ਪ੍ਰੋਡਕਟ ਤੁਸੀਂ ਲੈਣਾ ਚਾਹੁੰਦੇ ਹੋ ਇਸੇ ਤਰ੍ਹਾਂ ਦੇ ਉਹ ਬੰਚ ਦੇ ਨਾਲ ਮਿਲ ਜਾਊਗਾ। ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੇ ਆ ਜੀ।
ਕਿ ਜੇ ਤੁਸੀਂ ਇਹ ਸਾਰੇ ਚੀਜ਼ਾਂ ਪਰਚੇਸ ਕਰਨਾ ਚਾਹੁੰਦੇ ਹੋ, ਸਕਰੀਨ ਤੇ ਇੱਕ ਨੰਬਰ ਚੱਲੀ ਜਾਂਦਾ ਹੈ। ਸਕਰੀਨ ਤੇ ਜਿਹੜਾ ਨੰਬਰ ਚੱਲੀ ਜਾਂਦਾ ਹੈ, ਉਹਦੇ ਤੁਸੀਂ ਕਾਲ ਮੈਸੇਜ ਕਰਕੇ ਸਾਰੇ ਇਨਫੋਰਮੇਸ਼ਨ ਲੈ ਸਕਦੇ ਹੋ। ਆਪਾਂ ਫੇਰ ਮਿਲਾਂਗੇ ਜੀ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਤੁਸੀਂ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਕੋਈ ਵੀ ਚੀਜ਼ ਪਸੰਦ ਆ ਜਾਵੇ, ਕਮੈਂਟ ਕਰ ਸਕਦੇ ਹੋ, ਸਕਰੀਨ ਤੇ ਦੇ ਨੰਬਰ ਤੇ ਕਾਲ ਕਰਕੇ ਵੀ ਪੁੱਛ ਸਕਦੇ ਹੋ। ਫਿਰ ਹਾਜ਼ਰ ਹੋਵਾਂਗੇ, ਉਦੋਂ ਤੱਕ ਤੁਸੀਂ ਆਪਣਾ ਰੱਖਿਓ ਖਿਆਲ। ਸਤਿ ਸ੍ਰੀ ਅਕਾਲ।